Kunwar Vijay Pratap ਨੇ ਸਾਫ਼ ਸ਼ਬਦਾਂ 'ਚ ਦੱਸਤਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚਿੱਟਾ ਵਿਕਾ ਰਹੀ ਹੈ ਤੇ ਮੇਰੇ ਕਹੇ ਤੋਂ ਵੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਹੁਣ ਦੱਸੋ ਕਿੱਧਰ ਗਈ ਇਮਾਨਦਾਰੀ, ਕੱਟੜ ਇਮਾਨਦਾਰੀ? ਕੀ ਅਸੀਂ ਜਿਹੜਾ ਚਿੱਟਾ ਵਿਕਾਉਣ ਨੂੰ ਵੋਟਾਂ ਪਾਈਆਂ ਸੀਗੀਆਂ? ਵਾਅਦਾ ਇਹਨਾਂ ਨੇ ਕੀ ਕੀਤਾ ਸੀ ਕੇਜਰੀਵਾਲ ਨੇ ਕਿ ਮੈਂ 3 ਮਹੀਨੇ 'ਚ ਚਿੱਟਾ ਖਤਮ ਕਰੂੰਗਾ। ਇਹਦੇ ਲਈ ਇੱਛਾ ਸ਼ਕਤੀ ਹੋਣੀ ਚਾਹੀਦੀ, ਕੇਜਰੀਵਾਲ ਜੀ ਕਹਿੰਦੇ ਸੀ। ਬੁਲਾਓ ਕੇਜਰੀਵਾਲ ਨੂੰ, ਕਿੱਥੇ ਇੱਛਾ ਸ਼ਕਤੀ? ਪਹਿਲਾਂ ਜਦੋਂ ਸਰਕਾਰ ਹੈ ਨਹੀਂ ਸੀ, ਉਦੋਂ ਆਮ ਆਦਮੀ ਪਾਰਟੀ ਦੇ ਵਰਕਰ ਤੋਂ ਲੈ ਕੇ ਹਰ ਇੱਕ ਲੀਡਰ ਤੱਕ ਇਹ ਚਿੱਟੇ ਦੀ ਗੱਲ ਕੀਤੀ ਜਾਂਦੀ ਸੀ ਕਿ ਚਿੱਟਾ ਬਹੁਤ ਹੋ ਗਿਆ, ਚਿੱਟਾ ਬਹੁਤ ਹੋ ਗਿਆ। ਕਿਉਂ ਨਹੀਂ ਰੋਜ਼ ਇਹ ਚਿੱਟੇ ਬਾਰੇ ਹੁਣ ਡਿਬੇਟਾਂ 'ਚ ਨਹੀਂ ਗੱਲ ਕਰਕੇ ਰਾਜੀ? ਕਿਉਂ ਜਿਹੜੇ ਮੰਤਰੀ ਨੇ ਕਿਉਂ ਕਹਿ ਦਿੰਦੇ ਆ ਜੀ ਟਾਈਮ ਲੱਗਦਾ ਹੁੰਦਾ? ਪਰ ਜਦੋਂ ਤੁਸੀਂ ਸਰਕਾਰ ਬਣਾਉਣੀ ਸੀ, ਉਦੋਂ ਤੁਸੀਂ ਕਹਿੰਦੇ ਸੀ ਅਸੀਂ 3 ਮਹੀਨੇ ਚਿੱਟਾ ਖਤਮ ਕਰ ਦਾਂਗੇ। ਰੋਜ਼ ਦਾ ਕਰੋੜਾਂ ਦਾ ਕਾਰੋਬਾਰ ਇਹਨਾਂ ਨੂੰ ਚੰਗਾ ਲੱਗਦਾ। ਹੁਣ ਪਹਿਲਾਂ ਚਿੱਟੇ ਨੂੰ ਮਾੜਾ ਕਹਿੰਦੇ ਸੀ, ਚਿੱਟਾ ਤਿੱਗਣਾ ਚੌਗਣਾ ਹੋ ਗਿਆ, ਟੌਫੀਆਂ ਵਾਂਗੂ ਵਿਕਣ ਲੱਗ ਗਿਆ ਤੇ ਉਹਦੇ ਨਾਲ ਮਰ ਕੌਣ ਰਿਹਾ? ਨੌਜਵਾਨ। ਤੁਸੀਂ ਜਿਹੜੇ ਮਰਜ਼ੀ ਜ਼ਿਲ੍ਹੇ ਦੀ ਰਿਪੋਰਟ ਦੇਖ ਲਓ, ਚਿੱਟੇ ਨਾਲ ਨੌਜਵਾਨ ਮਰੇ ਹੁੰਦੇ ਨੇ। ਉੱਥੇ ਕਿਉਂ ਨਹੀਂ ਜਾਂਦੇ ਭਗਵੰਤ ਮਾਨ ਜੀ?
ਇੱਕ MLA ਤੁਹਾਡਾ ਸ਼ਰੇਆਮ ਇਲਜ਼ਾਮ ਲਾ ਰਿਹਾ, ਜੇ MLA ਗਲਤ ਆ ਤਾਂ ਉਹ ਤੇ ਕਾਰਵਾਈ ਕਰੋ, ਜੇ MLA ਸਹੀ ਕਹਿ ਰਿਹਾ ਤਾਂ ਫਿਰ ਉਹਦੀ ਗੱਲ ਤੇ ਐਕਸ਼ਨ ਕਰੋ।
MLA ਨੇ ਸੜਕ, ਇਹ ਕੋਈ ਐ ਨਹੀਂ ਵੀ ਕਿਤੇ ਕਮਰੇ 'ਚ ਕਹਿ ਦਿੱਤੀ ਗੱਲ, ਸ਼ਰੇਆਮ ਇਹਨਾਂ ਦੀ ਸਟੇਜ ਤੇ ਹੀ ਕਹੀ ਇਹ ਗੱਲ। ਇਸ ਗੱਲ ਤੇ ਐਕਸ਼ਨ ਕਿਉਂ ਨਹੀਂ ਹੋਇਆ? ਕੀ ਇਲੈਕਸ਼ਨ ਕਮਿਸ਼ਨ ਸੁੱਤਾ ਪਿਆ? ਕੀ ਜਿਹੜਾ ਪੰਜਾਬ ਪੁਲਿਸ ਸੁੱਤੀ ਪਈ ਹੈ? ਤਾਂ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਜਿਹੜੇ ਇਹ ਸਾਰੀ ਸਪਲਾਈ ਚੇਨ ਟੁੱਟਣ ਨਹੀਂ ਦਿੰਦੇ। ਜਦੋਂ ਮੈਂ ਕੁਝ ਕਹਿੰਦਾ ਕਿ ਇਹਦੇ ਬਾਰੇ ਕੁਝ ਹੋਵੇ ਤਾਂ ਮੇਰੀ ਗੱਲ ਨਹੀਂ ਸੁਣੀ ਜਾਂਦੀ, ਇਗਨੋਰ ਕਰ ਦਿੰਦੀ ਹੈ ਪੁਲਿਸ ਮੈਨੂੰ। ਇਗਨੋਰ ਕਿਹਦੇ ਇਸ਼ਾਰੇ ਤੇ ਹੁੰਦਾ? ਕਿਉਂਕਿ ਸਭ ਨੂੰ ਪਤਾ ਕਿ raghav chadda ਸੁਪਰੀਮ ਹੈ ਜਿਹੜਾ ਪੁਲਿਸ ਹੈਂਡਲ ਕਰਦਾ। ਗਗਨ ਜੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਬੰਦਾ ਗੱਲ ਕਰਦਾ ਹੈ ਸੱਚ ਦੀ, ਹੱਕ ਦੀ, ਜਾਂ ਜਿਹੜਾ ਇਹਨਾਂ ਨੂੰ ਸੱਚਾਈ ਦੱਸਦਾ, ਉਹ ਇਹਨਾਂ ਨੂੰ ਜ਼ਹਿਰ ਵਰਗਾ ਲੱਗਣ ਲੱਗ ਜਾਂਦਾ ਹੈ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਅੱਜ ਕੱਲ੍ਹ ਬਿਲਕੁਲ ਸਾਈਡ ਲਾਈਨ ਲਾ ਰੱਖਿਆ। ਉਹਨਾਂ ਦੇ ਮੁਤਾਬਕ ਨਾ ਉਹਨਾਂ ਦੀ ਪੁਲਿਸ ਗੱਲ ਸੁਣਦੀ ਹੈ, ਨਾ ਪ੍ਰਸ਼ਾਸਨ ਗੱਲ ਸੁਣਦਾ। ਜਦੋਂ ਤੁਹਾਡੇ ਜਿਹੜੇ ਸਿਟਿੰਗ MLA ਨੂੰ ਤੁਸੀਂ ਇਸ ਤਰ੍ਹਾਂ ਇਗਨੋਰ ਕਰ ਸਕਦੇ ਹੋ, ਫਿਰ ਆਮ ਲੋਕਾਂ ਦਾ ਕੀ ਵੱਟੀਦਾ? ਆਮ ਲੋਕ ਉੱਥੇ ਥਾਣੇ ਜਾਂਦੇ ਹੋਣਗੇ, ਉਹਨਾਂ ਦੀ ਕੌਣ ਸੁਣੂਗਾ ਜੋ ਤੁਹਾਡੇ MLA ਦੀ ਨਹੀਂ ਸੁਣੀ ਜਾ ਰਹੀ?
ਜਿਹੜਾ ਬੰਦਾ ਸਾਰਾ ਆਧਾਰ ਤਿਆਰ ਕਰ ਗਿਆ, ਸਾਰੇ ਸਬੂਤ ਦੇ ਗਿਆ ਗ੍ਰਿਫਤਾਰੀ ਦੇ, ਕਹਿੰਦੇ ਉਹ ਬੰਦਾ ਤਾਂ ਬਾਹਰ ਫਿਰਦਾ ਲੰਡਨ ਦੇ ਵਿੱਚ ਆ। ਹੁਣ ਕਿਹੜਾ ਬੰਦਾ ਲੰਡਨ ਦੇ ਵਿੱਚ ਆ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰੇ ਲੋਕਾਂ ਨੂੰ ਵੀ ਪਤਾ, ਪਰ ਉਹ ਇਸ਼ਾਰਿਆਂ 'ਚ ਸਮਝਾ ਗਏ।
ਗਗਨ ਜੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਨਾ ਇਹ ਇੱਕ ਦੂਜੇ ਨੂੰ ਠੇਬੀ ਲਾਉਣ ਲੱਗੇ ਮਿੰਟ ਲਾਉਂਦੇ ਨੇ। ਕਿੰਨੇ ਹੀ ਲੀਡਰ ਨੇ ਜਿਹੜੇ ਇੱਕ ਦੂਜੇ ਨੂੰ ਫਸਾ ਗਏ ਆ, ਕਿੰਨੇ ਹੀ ਨਾਂ ਲੈ ਗਿਆ। ਹੁਣ ਜਿਹੜਾ ਲਿਕਰ ਸਕੈਮ ਦੇ ਵਿੱਚ ਵੀ ਕਈ ਵੱਡੇ ਲੀਡਰਾਂ ਨੇ, ਤੁਹਾਨੂੰ ਅੱਗੇ ਪਤਾ ਲੱਗੂਗਾ, ਕਈ ਵੱਡੇ ਲੀਡਰ ਇਹਨਾਂ ਦੇ ਗਵਾਹ ਬਣ ਗਏ ਆ।
ਜੇ ਉੱਥੇ ਸ਼ਰਾਬ ਘੁਟਾਲੇ ਦੇ ਵਿੱਚ ਉਸ ਨੀਤੀ ਤੇ ਸੰਜੇ ਸਿੰਘ, ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਜੇਲ੍ਹ ਦੇ ਵਿੱਚ ਹੋ ਸਕਦੇ ਨੇ, ਫਿਰ ਜੇ ਇੱਧਰ ਕਿਤੇ ਈਡੀ ਦਾ ਮੂੰਹ ਇਸ ਮਸਲੇ ਦਾ ਜਦੋਂ ਕਿਤੇ ਪੰਜਾਬ ਦੀ ਜਾਂਚ ਹੋਊਗੀ ਤਾਂ ਫਿਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਨੇ, ਚਾਹੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਤਾਂ ਫਿਰ ਹੋ ਸਕਦਾ ਜੇਲ੍ਹ ਦਾ ਸਫ਼ਰ ਇਹਨਾਂ ਨੂੰ ਵੀ ਕਰਨਾ ਪੈ ਜੇ ਪੰਜਾਬ ਵਾਲਿਆਂ ਨੂੰ।
ਨਹੀਂ, ਜਲਦੀ ਹੋਊਗਾ। ਈਡੀ ਨੇ ਇਹਦੀ ਕਰਦੇ ਪਏ ਆ। ਇਹਨਾਂ ਦੇ ਜਿਹੜੇ ਉਸ ਟਾਈਮ ਦੇ ਜਿਹੜੇ ਐਕਸਾਈਜ਼ ਕਮਿਸ਼ਨਰ ਨੇ ਵਰੁਣ ਰੂਜਮ, ਉਹਨਾਂ ਦੇ ਵੀ ਛਾਪਾ ਮਾਰਿਆ ਸੀਗਾ ਤੇ ਫਾਈਨੈਂਸ਼ੀਅਲ ਹਾਂ, ਸੱਦਿਆ ਸੀ।
ਕੱਲ੍ਹ ਉਹਨਾਂ ਨੂੰ ਜਾਂਚ ਲਈ ਸੱਦਿਆ।
ਫਾਈਨੈਂਸ਼ੀਅਲ ਕਮਿਸ਼ਨਰ ਸੀਗੇ ਕੈਪ ਸਿਨਹਾ, ਉਹਨਾਂ ਨਾਲ ਵੀ ਉਹਨਾਂ ਨੇ ਕੀਤਾ। ਤੇ ਇਸ ਦੇ ਨਾਲ ਹੀ ਜਿਹੜੇ ਹਰਪਾਲ ਚੀਮਾ ਜੀ ਨੇ, ਉਹਨਾਂ ਨਾਲ ਵੀ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੁੱਛਗਿੱਛ ਹੋਊਗੀ।
2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਮੁੱਦਾ ਹੁੰਦਾ ਸੀ ਪੰਜਾਬ ਦੇ ਵਿੱਚ ਡਰੱਗ ਦਾ, ਖਾਸ ਕਰ ਚਿੱਟੇ ਦਾ, ਪਰ ਹੁਣ ਤੱਕ ਇਸ ਲੋਕ ਸਭਾ ਚੋਣਾਂ ਚੋਂ ਇਹ ਮੁੱਦਾ ਗਾਇਬ ਆ। ਜਿਹੜੀ ਪਾਰਟੀ ਇਸ ਮੁੱਦੇ ਨੂੰ ਮੁੱਖ ਰੱਖ ਕੇ ਸੱਤਾ ਦੇ ਵਿੱਚ ਆਈ ਸੀ ਤੇ ਉਹ ਪਾਰਟੀ ਹੁਣ ਇਸ ਤੇ ਗੱਲ ਵੀ ਨਹੀਂ ਕਰ ਰਹੀ। ਤੇ ਜਦੋਂ ਇਹਨਾਂ ਦੇ ਉਮੀਦਵਾਰਾਂ ਨੂੰ ਪਿੰਡਾਂ ਦੇ ਵਿੱਚ ਗਿਆਂ ਨੂੰ ਲੋਕ ਸਵਾਲ ਕਰਦੇ ਨੇ ਕਿ ਚਿੱਟਾ ਕਿਉਂ ਨਹੀਂ ਖਤਮ ਹੋਇਆ ਜੀ, ਤਾਂ ਕਹਿੰਦੇ ਨੇ ਕਿ ਮਾਨ ਸਾਹਿਬ ਕੋਸ਼ਿਸ਼ ਕਰ ਰਹੇ ਨੇ। ਤਾਂ ਜਿਹੜੀ ਮਾਨ ਸਾਹਿਬ ਕੋਸ਼ਿਸ਼ ਕਰ ਰਹੇ ਨੇ, ਤਾਂ ਲੋਕ ਕਹਿੰਦੇ ਨੇ ਕਿ ਸਾਨੂੰ ਗਰਾਊਂਡ ਤੇ ਕਿਉਂ ਨਹੀਂ ਦਿਖ ਰਹੀ? ਤੇ ਜਿਹੜਾ 3 ਮਹੀਨਿਆਂ ਦੇ ਵਿੱਚ ਕੇਜਰੀਵਾਲ ਦਾ ਤੇ ਭਗਵੰਤ ਸਿੰਘ ਮਾਨ ਦਾ ਦਾਅਵਾ ਸੀ ਨਸ਼ਾ ਖਤਮ ਕਰਨ ਦਾ, ਤਾਂ ਉਹ ਦਾਅਵੇ ਦਾ ਕੀ ਬਣਿਆ? ਉਹ ਦਾਅਵੇ ਦੀ ਹਵਾ ਕਿਉਂ ਨਿਕਲ ਗਈ? ਤੇ ਨਾਲ ਹੀ ਹੁਣ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਇਹਨਾਂ ਦੇ ਹੀ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਨੇ ਵੱਡੇ ਇਲਜ਼ਾਮ ਇਹਨਾਂ ਦੇ ਹੀ ਇੱਕ ਰਾਜ ਸਭਾ ਮੈਂਬਰ ਤੇ ਲਾਏ ਨੇ, raghav chadda ਤੇ, ਉਹ ਕਹਿੰਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਆਫੀਸਰ ਚਿੱਟਾ ਵੇਚਦੇ ਨੇ। raghav chadda ਦੇ ਦੋ ਖਾਸ ਪੁਲਿਸ ਆਫੀਸਰ ਨੇ, ਇੱਕ DSP ਨੇ, ਇੱਕ SP ਨੇ, ਉਹਨਾਂ ਦਾ ਚਿੱਟਾ ਅੰਮ੍ਰਿਤਸਰ ਦੇ ਵਿੱਚ ਵਿਕਦਾ। ਤੇ ਕਹਿੰਦੇ ਜਦੋਂ ਮੈਂ ਚਿੱਟੇ ਦੀ ਗੱਲ ਕਰਦਾ ਤਾਂ ਫਿਰ ਮੇਰੀ ਗੱਲ ਵੀ ਨਹੀਂ ਸੁਣੀ ਜਾਂਦੀ, ਚਿੱਟਾ ਖਤਮ ਕਰਨਾ ਤਾਂ ਦੂਰ। ਤਾਂ ਇਸ ਮਸਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ manik goyal ਨੇ। manik goyal ਨੂੰ ਤੁਸੀਂ ਅਕਸਰ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਤੁਸੀਂ ਸੁਣਿਆ ਹੋਵੇਗਾ, RTI ਪਾ ਕੇ ਜਿਹੜੇ ਮੁੱਦੇ ਨੇ ਜਿਨ੍ਹਾਂ ਤੇ ਸਰਕਾਰ ਨਹੀਂ ਕੰਮ ਕਰਦੀ ਉਹ ਵੀ ਬਾਹਰ ਲੈ ਕੇ ਆਉਂਦੇ ਨੇ। ਤਾਂ ਮੇਰੇ ਨਾਲ ਨੇ, manik goyal ਦੇ ਨਾਲ ਗੱਲਬਾਤ ਕਰਦੇ ਹਾਂ। ਮਾਨਕ, ਸਵਾਗਤ akhar ਤੇ।
Thank you ਜੀ, thank you.
ਅੱਛਾ ਮਾਨਕ, ਚਿੱਟੇ ਦੀ ਹਰ ਤਰ੍ਹਾਂ ਚਾਹੇ ਕੋਈ ਵੀ ਹੋਵੇ, ਪੰਜਾਬ ਦੇ ਹੱਕ ਦੀ ਤੁਸੀਂ ਗੱਲ ਕਰਦੇ ਰਹਿੰਦੇ ਹੋ ਤੇ ਜਿੱਥੇ ਸਰਕਾਰ ਗਲਤ ਆ ਤੁਸੀਂ ਡਟ ਕੇ ਵਿਰੋਧ ਵੀ ਕਰਦੇ ਹੋ। ਪਰ ਹੁਣ ਬੀਤੇ ਦਿਨੀ ਤੁਹਾਡੇ ਵਰਗੇ ਲੋਕ ਤਾਂ ਜਿਹੜੇ ਲੋਕ ਪੱਖੀ ਸੀ, ਇੱਕ ਚੰਗੀ ਵਿਰੋਧੀ ਧਿਰ ਦੀ ਭੂਮਿਕਾ ਜਿਹੜੇ ਨਿਭਾ ਰਹੇ ਸੀ ਕਿ ਸਰਕਾਰ ਸਹੀ ਕੰਮ ਕਰੇ, ਸਰਕਾਰ ਨੂੰ ਘੇਰਦੇ ਸੀ ਗਲਤ ਨੀਤੀਆਂ ਤੇ, ਗਲਤ ਕੰਮਾਂ ਤੇ, ਪਰ ਹੁਣ ਤੁਹਾਡਿਆਂ ਤੋਂ ਅੱਗੇ ਜਾ ਕੇ ਸਰਕਾਰ ਦੇ ਹੀ ਇੱਕ MLA ਨੇ ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜੀ ਚਿੱਟਾ ਪੁਲਿਸ ਅਫਸਰਾਂ ਦਾ ਵਿਕਦਾ, raghav chadda ਦੇ ਖਾਸ ਪੁਲਿਸ ਅਫਸਰ ਨੇ ਅੰਮ੍ਰਿਤਸਰ ਦੇ ਵਿੱਚ ਦੋ, ਉਹਨਾਂ ਤੇ ਇਲਜ਼ਾਮ ਲਾਤਾ ਕੁੰਵਰ ਵਿਜੇ ਪ੍ਰਤਾਪ ਨੇ, ਕਿਵੇਂ ਦੇਖਦੇ ਹੋ?
ਦੇਖੋ, ਕੁੰਵਰ ਵਿਜੇ ਪ੍ਰਤਾਪ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਬਹੁਤ ਅੱਕ ਕੇ ਦਿੱਤੀ ਹੈ। ਉਹ ਬੰਦਾ ਕਹਿੰਦਾ ਕਿ ਪੁਲਿਸ ਮੇਰੀ ਸੁਣਦੀ ਨਹੀਂ। ਜਿਹੜੀ ਪਾਰਟੀ ਦੀ ਸਰਕਾਰ ਹੈ ਉਹਦਾ ਸਿਟਿੰਗ MLA ਕਹਿ ਰਿਹਾ ਹੈ ਕਿ ਚਿੱਟਾ ਇੱਥੇ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਓਵਰਆਲ ਪੁਲਿਸ ਦਾ ਇੰਚਾਰਜ ਹੈ, ਜਿਹੜਾ ਸਰਕਾਰ ਚਲਾ ਰਿਹਾ raghav chadda, ਉਹਦੇ ਬੰਦੇ ਵਿਕਾਉਂਦੇ ਆ ਤੇ ਪੁਲਿਸ ਮੇਰੀ ਸੁਣਦੀ ਨਹੀਂ। ਕਿੱਡਾ ਵੱਡਾ ਇਲਜ਼ਾਮ ਹੈ। ਮੈਂ ਤਾਂ ਇਹ ਵੀ ਸਮਝਦਾ ਕਿ ਇਸ ਗੱਲ ਤੇ ਐਕਸ਼ਨ ਕਿਉਂ ਨਹੀਂ ਹੋਇਆ? ਕੀ ਇਲੈਕਸ਼ਨ ਕਮਿਸ਼ਨ ਸੁੱਤਾ ਪਿਆ? ਕੀ ਜਿਹੜਾ ਪੰਜਾਬ ਪੁਲਿਸ ਸੁੱਤੀ ਪਈ ਹੈ? ਦੇਖੋ ਗਗਨ ਜੀ, ਇਹ ਗੱਲ ਸਾਫ਼ ਹੈ, ਪਹਿਲਾਂ ਜਦੋਂ ਸਰਕਾਰ ਹੈ ਨਹੀਂ ਸੀ ਉਦੋਂ ਆਮ ਆਦਮੀ ਪਾਰਟੀ ਦੇ ਵਰਕਰ ਤੋਂ ਲੈ ਕੇ ਹਰ ਇੱਕ ਲੀਡਰ ਤੱਕ ਇਹ ਚਿੱਟੇ ਦੀ ਗੱਲ ਕੀਤੀ ਜਾਂਦੀ ਸੀ ਕਿ ਚਿੱਟਾ ਬਹੁਤ ਹੋ ਗਿਆ, ਚਿੱਟਾ ਬਹੁਤ ਹੋ ਗਿਆ। ਚਿੱਟਾ ਉਸ ਟਾਈਮ ਵੀ ਬਹੁਤ ਸੀਗਾ, ਪਰ ਗੱਲ ਇਹ ਵਾਅਦਾ ਇਹਨਾਂ ਨੇ ਕੀ ਕੀਤਾ ਸੀ ਕੇਜਰੀਵਾਲ ਨੇ ਕਿ ਮੈਂ 3 ਸਾਲਾਂ ਚਿੱਟਾ ਖਤਮ ਕਰੂੰਗਾ, 3 ਮਹੀਨੇ 'ਚ ਚਿੱਟਾ ਖਤਮ ਕਰੂੰਗਾ।
3 ਮਹੀਨੇ,
ਇਹਦੇ ਲਈ ਇੱਛਾ ਸ਼ਕਤੀ ਹੋਣੀ ਚਾਹੀਦੀ, ਕੇਜਰੀਵਾਲ ਜੀ ਕਹਿੰਦੇ ਸੀ। ਬੁਲਾਓ ਕੇਜਰੀਵਾਲ ਨੂੰ, ਕਿੱਥੇ ਇੱਛਾ ਸ਼ਕਤੀ? ਮੈਂ ਗਰੰਟੀ ਨਾਲ ਕਹਿੰਦਾ, ਸਾਡਾ ਮਾਨਸਾ ਏਰੀਆ, ਬਠਿੰਡਾ ਏਰੀਆ, ਆ ਜਿੰਨਾ ਵੀ ਇੱਥੇ ਏਰੀਆ, ਪਟਿਆਲਾ, ਜਲੰਧਰ, ਸੰਗਰੂਰ, ਚਿੱਟਾ ਤਿੱਗਣਾ ਚੌਗਣਾ ਹੋ ਗਿਆ, ਟੌਫੀਆਂ ਵਾਂਗੂ ਵਿਕਣ ਲੱਗ ਗਿਆ, ਤੇ ਉਹਦੇ ਨਾਲ ਮਰ ਕੌਣ ਰਿਹਾ? ਨੌਜਵਾਨ। ਤੁਸੀਂ ਜਿਹੜੇ ਮਰਜ਼ੀ ਜ਼ਿਲ੍ਹੇ ਦੀ ਰਿਪੋਰਟ ਦੇਖ ਲਓ, ਚਿੱਟੇ ਨਾਲ ਨੌਜਵਾਨ ਮਰੇ ਹੁੰਦੇ ਨੇ। ਉੱਥੇ ਕਿਉਂ ਨਹੀਂ ਜਾਂਦੇ ਭਗਵੰਤ ਮਾਨ ਜੀ? ਕਿਉਂ ਨਹੀਂ ਹੁਣ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਚਿੱਟੇ ਦੀ ਗੱਲ ਕਰਨੀ ਬੰਦ ਕਰ ਗਏ ਆ, ਕਿਉਂ ਨਹੀਂ ਰੋਜ਼ ਇਹ ਚਿੱਟੇ ਬਾਰੇ ਹੁਣ ਡਿਬੇਟਾਂ 'ਚ ਨਹੀਂ ਗੱਲ ਕਰਕੇ ਰਾਜੀ? ਕਿਉਂ ਜਿਹੜੇ ਮੰਤਰੀ ਨੇ ਕਿ ਉਹ ਕਹਿ ਦਿੰਦੇ ਆ ਜੀ ਟਾਈਮ ਲੱਗਦਾ ਹੁੰਦਾ, ਪਰ ਜਦੋਂ ਤੁਸੀਂ ਸਰਕਾਰ ਬਣਾਉਣੀ ਸੀ ਉਦੋਂ ਤੁਸੀਂ ਕਹਿੰਦੇ ਸੀ ਅਸੀਂ 3 ਮਹੀਨੇ ਚਿੱਟਾ ਖਤਮ ਕਰ ਦਾਂਗੇ। ਦੇਖੋ, ਗੱਲ ਇਹ ਹੈ, ਇੱਛਾ ਸ਼ਕਤੀ, ਕੇਜਰੀਵਾਲ ਜੀ ਦੀ ਗੱਲ ਠੀਕ ਹੈ ਵੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਚਿੱਟਾ ਬੰਦ ਹੋ ਸਕਦਾ ਹੌਲੀ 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 ਕਰਕੇ, ਮਰੀਜ਼ਾਂ ਦਾ ਇਲਾਜ ਕਰਕੇ, ਸਪਲਾਈ ਚੇਨ ਬੰਦ ਕਰਕੇ, ਬਹੁਤ ਸਾਰੇ ਤਰੀਕੇ ਨੇ, ਕੁਦਰਤੀ ਜਿਹੜੇ ਨਸ਼ੇ ਹੈਗੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਜਿਹੜਾ ਇੱਕ ਪ੍ਰੋਸੈਸ ਹੈ ਉਸ ਤਰੀਕੇ ਦੇ ਨਾਲ ਇਲਾਜ ਕਰਕੇ ਜਿਹੜਾ ਹੈਗਾ, ਪਰ ਗੱਲ ਇੱਛਾ ਸ਼ਕਤੀ ਹੈ ਹੀ ਨਹੀਂ। ਰੋਜ਼ ਦਾ ਕਰੋੜਾਂ ਦਾ ਕਾਰੋਬਾਰ ਇਹਨਾਂ ਨੂੰ ਚੰਗਾ ਲੱਗਦਾ। ਹੁਣ ਪਹਿਲਾਂ ਚਿੱਟੇ ਨੂੰ ਮਾੜਾ ਕਹਿੰਦੇ ਸੀ, ਜਦੋਂ ਕੋਈ ਕੁੰਵਰ ਵਿਜੇ ਪ੍ਰਤਾਪ ਜੀ ਕਹੀ ਜਾਂਦੇ ਆ ਕਿ raghav chadda ਦੇ ਜਿਹੜੇ ਦੋਸਤ ਨੇ, ਜਿਹੜੇ ਉਹਦੇ ਮਿੱਤਰ ਨੇ ਪੁਲਿਸ ਵਾਲੇ, ਉਹ ਚਿੱਟਾ ਵਿਕਾ ਰਹੇ ਆ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਕੋਈ ਐਕਸ਼ਨ ਨਹੀਂ ਹੋਇਆ?
ਇਹ ਤੋਂ ਵੱਡਾ ਸਬੂਤ ਤੁਹਾਨੂੰ ਚਾਹੀਦਾ ਵੀ ਕੀ ਆ, ਜਦੋਂ ਤੁਹਾਡਾ ਇੱਕ MLA ਤੁਹਾਡਾ ਸ਼ਰੇਆਮ ਇਲਜ਼ਾਮ ਲਾ ਰਿਹਾ। ਜੇ MLA ਗਲਤ ਆ ਤਾਂ ਉਹ ਤੇ ਕਾਰਵਾਈ ਕਰੋ, ਜੇ MLA ਸਹੀ ਕਹਿ ਰਿਹਾ ਤਾਂ ਫਿਰ ਉਹਦੀ ਗੱਲ ਤੇ ਐਕਸ਼ਨ ਕਰੋ।
ਦੇਖੋ, ਜਿਹੜਾ ਇਹਨਾਂ ਦਾ MLA ਆ ਨਾ, MLA ਨੇ ਸੜਕ, ਇਹ ਕੋਈ ਐ ਨਹੀਂ ਵੀ ਕਿਤੇ ਕਮਰੇ 'ਚ ਕਹਿ ਦਿੱਤੀ ਗੱਲ, ਸ਼ਰੇਆਮ ਇਹਨਾਂ ਦੀ ਸਟੇਜ ਤੇ ਹੀ ਕਹੀ ਹੈ ਗੱਲ।
ਇਹਨਾਂ ਦੇ ਹੱਕ, ਇਹਨਾਂ ਦੇ ਉਮੀਦਵਾਰ ਨੇ ਕੁਲਦੀਪ ਧਾਲੀਵਾਲ, ਉਹਨਾਂ ਦੇ ਹੱਕ 'ਚ ਰੈਲੀ।
ਉਹਦੇ ਪਰ ਹੀ ਪ੍ਰਚਾਰ ਕਰਦੇ ਸੀ, ਉੱਥੇ ਹੀ ਕਹੀ ਹੈ ਗੱਲ ਇਹ। ਪਰ ਗੱਲ ਇਹ ਹੈ ਵੀ ਉਹ ਤੇ ਕੋਈ ਐਕਸ਼ਨ ਨਹੀਂ ਹੋਇਆ, ਨਾ ਹੀ ਕੋਈ ਉਹਦੀ, ਮੈਂ ਕਹਿੰਦਾ 100% ਉਹਦੀ ਕੋਈ ਇਨਕੁਆਇਰੀ ਹੋਣੀ। ਹੁਣ ਤੁਹਾਡਾ ਸਿਟਿੰਗ MLA ਕਹੀ ਜਾਂਦਾ, ਨਾਂ ਲੈ ਕੇ ਕਹੀ ਜਾਂਦਾ, ਤੇ ਇਸ ਤੋਂ ਵੱਡਾ ਤੁਹਾਨੂੰ ਕੀ ਚਾਹੀਦਾ ਹੋਰ? ਦੇਖੋ, ਇਹ ਸਾਰਾ ਜਿਹੜਾ ਸਿਸਟਮ ਹੈਗਾ ਇਹ ਰਲ ਮਿਲ ਕੇ ਚੱਲੀ ਜਾਂਦਾ, ਇਹਦੇ 'ਚ ਸਾਰੇ ਮਿਲੇ ਹੋਏ ਆ, ਚਾਹੇ ਉਹ ਤੁਸੀਂ ਜਿਹੜੀ ਮਰਜ਼ੀ ਪੁਲਿਸ ਲਾ ਲਓ, ਪੋਲੀਟੀਸ਼ੀਅਨਸ ਲਾ ਲਓ ਜਾਂ ਗੁੰਡੇ ਲਾ ਲਓ, ਇਹ ਫੇਰ ਹੀ ਚੇਨ ਬਣਦੀ ਹੈ। ਅਰਬਾਂ ਦਾ ਕਾਰੋਬਾਰ ਹੈ ਇਹ, ਅਰਬਾਂ ਦਾ ਕਾਰੋਬਾਰ ਹੈ। ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਜਿਹੜੇ ਇਹ ਸਾਰੀ ਸਪਲਾਈ ਚੇਨ ਟੁੱਟਣ ਨਹੀਂ ਦਿੰਦੇ। ਜਦੋਂ ਮੈਂ ਕੁਝ ਕਹਿੰਦਾ ਕਿ ਇਹਦੇ ਬਾਰੇ ਕੁਝ ਹੋਵੇ ਤਾਂ ਮੇਰੀ ਗੱਲ ਨਹੀਂ ਸੁਣੀ ਜਾਂਦੀ, ਇਗਨੋਰ ਕਰ ਦਿੰਦੀ ਹੈ ਪੁਲਿਸ ਮੈਨੂੰ। ਇਗਨੋਰ ਕਿਹਦੇ ਇਸ਼ਾਰੇ ਤੇ ਹੁੰਦਾ? ਕਿਉਂਕਿ ਸਭ ਨੂੰ ਪਤਾ ਕਿ raghav chadda ਸੁਪਰੀਮ ਹੈ ਜਿਹੜਾ ਪੁਲਿਸ ਹੈਂਡਲ ਕਰਦਾ। ਸੋ ਇਹ ਤੋਂ ਸਾਫ਼ ਜ਼ਾਹਰ ਹੁੰਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਕੁੰਵਰ ਵਿਜੇ ਪ੍ਰਤਾਪ ਨੇ ਸਾਫ਼ ਸ਼ਬਦਾਂ 'ਚ ਦੱਸਤਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚਿੱਟਾ ਵਿਕਾ ਰਹੀ ਹੈ ਤੇ ਮੇਰੇ ਕਹੇ ਤੋਂ ਵੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਹੁਣ ਦੱਸੋ ਕਿੱਧਰ ਗਈ ਇਮਾਨਦਾਰੀ, ਕੱਟੜ ਇਮਾਨਦਾਰੀ? ਕੀ ਅਸੀਂ ਜਿਹੜਾ ਚਿੱਟਾ ਵਿਕਾਉਣ ਨੂੰ ਵੋਟਾਂ ਪਾਈਆਂ ਸੀਗੀਆਂ? ਜਿਹੜੀਆਂ ਲੋਕਾਂ ਨੇ 92 ਸੀਟਾਂ ਦਿੱਤੀਆਂ ਸੀ, ਉਹ ਇਸ ਲਈ ਦਿੱਤੀਆਂ ਸੀਗੀਆਂ ਕਿ ਜਿਹੜੇ ਸਾਦੇ ਪੁੱਤਾਂ ਨੂੰ ਰਾਹਤ ਆਜੂ ਜਿਹੜੇ ਚਿੱਟੇ ਨਾਲ ਮਰੀ ਜਾਂਦੇ। ਹੁਣ ਤਾਂ ਰੋਜ਼ ਮਰਦੇ ਆ, ਨਾ ਭਗਵੰਤ ਮਾਨ ਜੀ ਉੱਥੇ ਜਾਂਦੇ ਆ, ਨਾ ਇਹਨਾਂ ਦੇ MLA ਉੱਥੇ ਜਾਂਦੇ ਆ ਕੋਈ। ਆ ਤੁਸੀਂ ਦੇਖੋ ਸੰਗਰੂਰ 'ਚ ਭਗਵੰਤ ਮਾਨ ਦੇ ਆਪਦੇ ਏਰੀਏ ਦੇ ਵਿੱਚ, ਜਿੱਥੇ ਇਹਨੂੰ ਰਾਜਧਾਨੀ ਕਹਿੰਦੇ ਆ, ਉੱਥੇ ਨਕਲੀ ਸ਼ਰਾਬ ਨਾਲ ਜਿਹੜੇ ਹੈਗੇ ਬੰਦੇ ਮਰ ਗਏ। ਭਗਵੰਤ ਮਾਨ ਜੀ ਤਾਂ ਕਿਤੇ ਬਾਹਰ ਕੰਪੇਨਾਂ ਕਪੂਨਾਂ 'ਚ ਬਿਜੀ ਸੀਗੇ, ਉਹ ਤਾਂ 5 ਦਿਨ ਬਾਅਦ ਪਹੁੰਚੇ ਆ, 5 ਦਿਨ ਬਾਅਦ ਪਹੁੰਚੇ ਆ ਉੱਥੇ। ਬੰਦੇ ਮਰੇ, ਦੇਖੋ ਕਿੰਨੇ ਹੀ ਬੰਦੇ ਮਰੇ, 20 ਤੋਂ ਵੀ ਜ਼ਿਆਦਾ ਬੰਦੇ ਮਰੇ ਆ।
ਇਹਨਾਂ ਨੂੰ ਕਿਸੇ ਦੀ ਮੌਤ ਦਾ ਨਹੀਂ, ਕਿਸੇ ਨੂੰ ਚੜ੍ਹੀ ਲੱਥੀ ਦਾ ਕੋਈ ਹੈ ਹੀ ਨਹੀਂਗਾ।
ਆਬਕਾਰੀ ਮੰਤਰੀ ਦਾ ਹਲਕਾ ਹਰਪਾਲ ਚੀਮੇ ਦਾ।
ਹਰਪਾਲ ਚੀਮੇ ਦੇ ਆਪਦਾ ਹਲਕਾ ਦਿੜਬਾ, ਜਿੱਥੇ ਮੌਤਾਂ ਹੋਈਆਂ। ਸੁਨਾਮ ਦੇ ਵਿੱਚ ਦੂਜਾ ਮੰਤਰੀ ਹੈ ਜਿੱਥੇ ਮੌਤਾਂ ਹੋਈਆਂ ਨੇ। ਨਾ ਉੱਥੇ ਚੀਮਾ ਗਿਆ 5 ਦਿਨ, ਨਾ ਅਮਨ ਅਰੋੜਾ ਗਿਆ 5 ਦਿਨ। ਜਦੋਂ ਮੁੱਖ ਮੰਤਰੀ ਗਏ 5 ਦਿਨਾਂ ਬਾਅਦ, ਉਦੋਂ ਦੋਨੇ ਚਲੇ ਗਏ ਨਾਲ। ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਹਲਕੇ 'ਚ ਕੌਣ ਮਰੀ ਜਾਂਦਾ। ਹਰ ਹਰ ਹਲਕੇ ਦੇ ਵਿੱਚ ਰੋਜ਼ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ। ਤੁਸੀਂ ਕਿਤੇ ਮਰਜ਼ੀ ਜਾ ਕੇ ਦੇਖ ਲਓ, ਚਾਹੇ ਮਾਨਸਾ ਜਾਓ, ਚਾਹੇ ਜਲੰਧਰ ਜਾਓ, ਚਾਹੇ ਬਾਰਡਰ ਤੇ ਜਾਓ, ਚਿੱਟੇ ਦੀ ਸਪਲਾਈ ਜਮਾਂ ਆਮ ਹੋਈ ਪਈ ਹੈ। ਪੰਜਾਬ ਦੇ ਵਿੱਚ ਨਾ ਚਿੱਟਾ ਘੱਟ ਹੋਇਆ, ਨਾ ਕੋਈ ਮਾਫੀਆ ਘੱਟ ਹੋਇਆ, ਹਰ ਤਰ੍ਹਾਂ ਦਾ ਮਾਫੀਆ ਗਰੋਹ।
ਪਰ ਮਾਣਕ ਜੀ, ਮੈਂ ਕੁੰਵਰ ਵਿਜੇ ਪ੍ਰਤਾਪ ਦੇ ਆਪਾਂ ਬਿਆਨ ਦੀ ਉਹ ਗੱਲ ਕਰ ਲਈਏ, ਕਿਉਂਕਿ ਚਾਹੇ ਤੁਸੀਂ ਹੋ ਚਾਹੇ ਕੋਈ ਵੀ ਆ, ਜਦੋਂ ਕੋਈ ਬੰਦਾ ਆਪਣੇ ਘਰ ਤੋਂ ਬਾਹਰ ਹੋ ਕੇ ਇਸ ਤਰੀਕੇ ਵਿਰੋਧ ਜਤਾਉਂਦਾ, ਕਿਉਂਕਿ ਇੱਕ ਤਰੀਕੇ ਨਾਲ ਬਾਗੀ ਹੁੰਦਾ, ਉਹ ਕਿਉਂ ਹੁੰਦਾ? ਹੋ ਸਕਦਾ 2 ਸਾਲ ਤੋਂ ਉਹ ਕਿੰਨੀਆਂ ਮਿੰਨਤਾਂ ਕਰ ਰਹੇ ਹੋਣ ਸਰਕਾਰ ਦੀਆਂ, ਪੁਲਿਸ ਦੀਆਂ ਮਿੰਨਤਾਂ ਕਰ ਰਹੇ ਹੋਣ, ਜਾਂ ਆਪਣੀ ਗੱਲ ਵਿਦਇਨ ਪਾਰਟੀ ਜਾਂ ਮੀਟਿੰਗਾਂ ਦੇ ਵਿੱਚ ਉਹ ਗੁਪਤ ਤੌਰ ਤੇ ਵੀ ਤਾਂ ਬਹੁਤ ਵਾਰੀ ਉਹਨਾਂ ਨੇ ਰੱਖੀ ਹੋਣੀ ਨਾ। ਹੋ ਸਕਦਾ ਕੀ ਪਤਾ ਕਿੰਨੇ ਕੁ ਅੱਕ ਚੁੱਕੇ ਹੋਣਗੇ ਕਿ ਉਹਨਾਂ ਦੀ ਗੱਲ ਬਾਹਰ ਆਈ ਆ, ਉਹਨਾਂ ਨੇ ਇਸ ਤਰੀਕੇ ਉਹਨਾਂ ਨੂੰ ਸਟੇਜ ਤੋਂ ਕਹਿਣਾ ਪੈ ਗਿਆ, ਜਦ ਕਿ ਉਹਨਾਂ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਇੱਕ ਰੈਲੀ ਸੀ।
ਗਗਨ ਜੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਬੰਦਾ ਗੱਲ ਕਰਦਾ ਹੈ ਸੱਚ ਦੀ, ਹੱਕ ਦੀ, ਜਾਂ ਜਿਹੜਾ ਇਹਨਾਂ ਨੂੰ ਸੱਚਾਈ ਦੱਸਦਾ, ਉਹ ਇਹਨਾਂ ਨੂੰ ਜ਼ਹਿਰ ਵਰਗਾ ਲੱਗਣ ਲੱਗ ਜਾਂਦਾ ਹੈ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਅੱਜ ਕੱਲ੍ਹ ਬਿਲਕੁਲ ਸਾਈਡ ਲਾਈਨ ਲਾ ਰੱਖਿਆ। ਉਹਨਾਂ ਦੇ ਮੁਤਾਬਕ ਨਾ ਉਹਨਾਂ ਦੀ ਪੁਲਿਸ ਗੱਲ ਸੁਣਦੀ ਹੈ, ਨਾ ਪ੍ਰਸ਼ਾਸਨ ਗੱਲ ਸੁਣਦਾ, ਛੋਟੀਆਂ ਛੋਟੀਆਂ ਗੱਲਾਂ ਵੀ ਨਹੀਂ ਸੁਣਦਾ। ਤੁਸੀਂ ਦੇਖੋ, ਇੱਕ ਸਿਟਿੰਗ MLA ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ, ਲੋਕਾਂ ਦਾ ਨੁਮਾਇੰਦਾ ਹੈ, ਉਹਨੂੰ ਇਸ ਤਰੀਕੇ ਬਿਲਕੁਲ ਇਗਨੋਰ ਕਰ ਰੱਖਿਆ, ਕਿਉਂਕਿ ਉਹ ਸੱਚ ਦੱਸਦਾ, ਕਿਉਂਕਿ ਉਹ ਦੱਸ ਰਿਹਾ ਵੀ ਇਹੀ ਸਰਕਾਰ ਚਿੱਟਾ ਵਿਕਾ ਰਹੀ ਹੈ, ਇਹੀ ਸਰਕਾਰ ਹੋਰ ਪੁੱਠੇ ਕੰਮ ਕਰ ਰਹੀ ਹੈ, ਤੇ ਪਰ ਕੋਈ ਐਕਸ਼ਨ ਹੁੰਦਾ ਹੀ ਨਹੀਂ ਨਾ। ਰੌਲਾ ਇਹੀ ਹੈ ਕਿ ਜਦੋਂ ਜਦੋਂ ਤੁਹਾਡੇ ਜਿਹੜੇ ਸਿਟਿੰਗ MLA ਨੂੰ ਤੁਸੀਂ ਇਸ ਤਰ੍ਹਾਂ ਇਗਨੋਰ ਕਰ ਸਕਦੇ ਹੋ, ਫਿਰ ਆਮ ਲੋਕਾਂ ਦਾ ਕੀ ਵੱਟੀਦਾ? ਆਮ ਲੋਕ ਉੱਥੇ ਥਾਣੇ ਜਾਂਦੇ ਹੋਣਗੇ, ਉਹਨਾਂ ਦੀ ਕੌਣ ਸੁਣੂਗਾ ਜੋ ਤੁਹਾਡੇ MLA ਦੀ ਨਹੀਂ ਸੁਣੀ ਜਾ ਰਹੀ? ਆਮ ਲੋਕ ਤੁਹਾਡੇ ਮੰਤਰੀ ਕੋਲ ਜਾਂਦਾ ਹੋਵੇ, ਸਾਹਿਬ ਚਿੱਟਾ ਵਿਕੀ ਜਾਂਦਾ, ਇਹਨੂੰ ਬੰਦ ਕਰਾਓ, ਕਿਉਂ ਸੁਣੂਗਾ? ਗੱਲ ਤਾਂ ਇਹੀ ਹੈ ਵੀ ਇਹਨਾਂ ਨੂੰ ਪੈਸੇ ਮੰਨ ਰਹੇ ਆ, ਤੁਹਾਡੇ MLA ਨੇ ਦੱਸਤਾ।
ਪਰ ਨਹੀਂ, ਉਹ ਕਹਿੰਦੇ ਵੀ ਜਿਹੜੀ ਗੱਲ ਤੇ ਮੈਨੂੰ ਬੇਅਦਬੀ ਵਾਲੇ ਮਸਲੇ ਤੇ ਮੈਨੂੰ ਲੈ ਕੇਜਰੀਵਾਲ ਨੇ ਆਪ ਜੁਆਇਨਿੰਗ ਕਰਾਈ ਮੇਰੀ, ਭਗਵੰਤ ਮਾਨ ਨੇ ਆਪ ਜੁਆਇਨਿੰਗ ਕਰਾਈ, ਕਹਿੰਦੇ ਜਿਹੜੀ ਗੱਲ ਤੇ ਬੇਅਦਬੀ ਵਾਲੀ ਗੱਲ ਤੇ ਮੈਨੂੰ ਲੈ ਕੇ ਹੁਣ ਕਹਿੰਦੇ ਬੇਅਦਬੀ ਵਾਲੇ ਪਾਸੇ ਮਸਲੇ 'ਚ ਮੇਰੀ ਗੱਲ ਨਹੀਂ ਸੁਣਦੇ।
ਕੇਜਰੀਵਾਲ ਨੇ ਐਂ ਕਿਹਾ ਸੀ ਕਿ ਬੇਅਦਬੀ ਦਾ ਮਸਲਾ 24 ਘੰਟਿਆਂ 'ਚ ਸੋਲਵ ਹੋਊਗਾ, ਕਹਿੰਦਾ ਅਸੀਂ ਕਰਕੇ ਦਿਖਾਵਾਂਗੇ। ਕੁੰਵਰ ਵਿਜੇ ਪ੍ਰਤਾਪ ਜੀ ਕੋ ਇਸੀ ਲਈ ਲੈ ਕੇ ਆਏ ਆ। ਕੁੰਵਰ ਵਿਜੇ ਪ੍ਰਤਾਪ ਦੇ ਨਾ ਇਹਨਾਂ ਨੇ ਪੂਰੇ ਪੰਜਾਬ 'ਚ ਪੋਸਟਰ ਲਾਤੇ ਸੀ ਕਿ ਇਹ ਬੰਦੇ ਨੂੰ ਅਸੀਂ ਲੈ ਕੇ ਆ ਰਹੇ ਹਾਂ, ਉਹਦੇ ਨਾਂ ਤੇ ਪਹਿਲਾਂ ਪਬਲਿਸਿਟੀ ਲਈ ਕਿ ਅਸੀਂ ਇਹ ਮਸਲਾ 24 ਘੰਟੇ 'ਚ ਹੱਲ ਕਰਾਂਗੇ। ਪਰ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਹੈ। ਕੁੰਵਰ ਵਿਜੇ ਪ੍ਰਤਾਪ ਨੇ ਬਿਆਨ ਦਿੱਤਾ, ਕਹਿੰਦਾ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਕੇਸ ਖਰਾਬ ਕਰਤਾ, ਇਹ ਹੁਣ ਸ਼ਾਇਦ ਕਦੇ ਪੋਸੀਬਲ ਹੀ ਨਹੀਂ ਹੈਗਾ ਵੀ ਇਹ ਠੀਕ ਵੀ ਹੋਵੇ, ਨਾ ਹੀ ਸਰਕਾਰ ਕੁਝ ਕਰ ਰਹੀ ਹੈ। ਉਹ ਵਿਚਾਰਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਆਪਦੇ ਪਰਸਨਲ ਵਕੀਲ, ਲੱਖਾਂ ਰੁਪਏ ਦੇ ਪਰਸਨਲ ਵਕੀਲ ਲੈ ਕੇ ਉਹ ਕੇਸ ਲੜਦਾ ਪਿਆ, ਜਿਹਨੂੰ ਸੋਲਵ ਕਰਨ ਦੇ ਨਾਂ ਤੇ ਉਹਨੂੰ ਸ਼ਾਮਲ ਕਰਾਇਆ ਸੀ, ਉਹਦੀ IPS ਦੀ ਨੌਕਰੀ ਛੁੱਟੀ ਸੀ, ਤੇ ਜਿਹਨੂੰ ਸੋਲਵ ਕਰਨ ਦੇ ਨਾਂ ਤੇ ਸਰਕਾਰ ਬਣੀ ਸੀ, ਉਹ ਜਿਹੜਾ ਕੇਸ ਹੈ ਉਹ ਇਕੱਲਾ ਲੜਦਾ ਫਿਰਦਾ ਪ੍ਰਾਈਵੇਟ ਵਕੀਲ ਲੈ ਕੇ, ਸਰਕਾਰ ਉਹਨੂੰ ਵਕੀਲ ਵੀ ਨਹੀਂ ਦੇ ਰਹੀ। ਇਹ ਤਾਂ ਹਾਲ ਹੈ।
ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਇੱਕ ਗੱਲ ਹੋਰ ਇਸ਼ਾਰਿਆਂ ਦੇ ਵਿੱਚ ਕਹਿ ਗਏ, ਕਹਿੰਦੇ ਜੇ ਕਿਤੇ ਮੈਂ ਹੁੰਦਾ ਉਹਨਾਂ ਸਲਾਹ ਕਰਾਂ, ਜੇ ਕਿਤੇ ਸਾਨੂੰ ਸਹੀ ਕੰਮ ਕਰਨ ਦਿੱਤਾ ਜਾਂਦਾ ਤਾਂ ਈਡੀ ਦੀ ਮਜਾਲ ਨਹੀਂ ਸੀ ਕਿ ਈਡੀ ਉਹਨਾਂ ਨੂੰ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲੈਂਦੀ। ਕਹਿੰਦੇ ਜਿਹੜਾ ਬੰਦਾ ਸਾਰਾ ਆਧਾਰ ਤਿਆਰ ਕਰ ਗਿਆ, ਸਾਰੇ ਸਬੂਤ ਦੇ ਗਿਆ ਗ੍ਰਿਫਤਾਰੀ ਦੇ, ਕਹਿੰਦੇ ਉਹ ਬੰਦਾ ਤਾਂ ਬਾਹਰ ਫਿਰਦਾ ਲੰਡਨ ਦੇ ਵਿੱਚ ਆ। ਹੁਣ ਕਿਹੜਾ ਬੰਦਾ ਲੰਡਨ ਦੇ ਵਿੱਚ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰੇ ਲੋਕਾਂ ਨੂੰ ਵੀ ਪਤਾ, ਪਰ ਉਹ ਇਸ਼ਾਰਿਆਂ 'ਚ ਸਮਝਾ ਗਏ।
ਗਗਨ ਜੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਨਾ ਇਹ ਇੱਕ ਦੂਜੇ ਨੂੰ ਠੇਬੀ ਲਾਉਣ ਲੱਗੇ ਮਿੰਟ ਲਾਉਂਦੇ ਨੇ। ਕਿੰਨੇ ਹੀ ਲੀਡਰ ਨੇ ਜਿਹੜੇ ਇੱਕ ਦੂਜੇ ਨੂੰ ਫਸਾ ਗਏ ਆ, ਕਿੰਨੇ ਹੀ ਨਾਂ ਲੈ ਗਏ। ਹੁਣ ਜਿਹੜਾ ਲਿਕਰ ਸਕੈਮ ਦੇ ਵਿੱਚ ਵੀ ਕਈ ਵੱਡੇ ਲੀਡਰਾਂ ਨੇ, ਤੁਹਾਨੂੰ ਅੱਗੇ ਪਤਾ ਲੱਗੂਗਾ, ਕਈ ਵੱਡੇ ਲੀਡਰ ਇਹਨਾਂ ਦੇ ਗਵਾਹ ਬਣ ਗਏ ਆ। ਤੇ ਅੱਗੇ ਦੇਖਿਓ, ਉਹ ਜਿਹੜੀ ਤੁਸੀਂ raghav chadda ਵਾਲੀ ਗੱਲ ਕੀਤੀ ਹੈ ਵੀ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ raghav chadda ਨੇ ਫਸਾਇਆ ਅਰਵਿੰਦ ਕੇਜਰੀਵਾਲ ਨੂੰ, ਪੋਸੀਬਿਲਿਟੀ ਹੈਗੀ ਹੈ। raghav chadda ਨੂੰ ਨਹੀਂ ਲੱਗਦਾ ਉਹ ਕਿਤੇ ਮੈਂ ਸੀਐਮ ਬਣ ਜਾਂ ਜਾਂ ਕਿਤੇ ਮੈਂ ਕੰਟਰੋਲ ਕਰ ਲਾਂ ਪਾਰਟੀ ਨੂੰ। ਤੁਸੀਂ ਇਹ ਦੇਖੋ ਵੀ raghav chadda ਦਾ ਆਪਰੇਸ਼ਨ ਹੋਣਾ, ਆਪਰੇਸ਼ਨ ਅੱਜ ਕੱਲ੍ਹ ਗੋਡਾ ਪੈ ਜੇ ਬੰਦੇ ਦਾ, ਉਹ ਵੀ ਚੌਥੇ ਪੰਜਵੇਂ ਦਿਨ ਤੁਰਨ ਲੱਗ ਜਾਂਦਾ। ਇਹੋ ਜਿਹਾ ਕਿਹੜਾ ਆਪਰੇਸ਼ਨ ਹੈ ਜਿਹੜਾ ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਕਿ ਜਿਹੜਾ ਉੱਥੇ ਹੀ ਬੈਠੇ ਨੇ, ਉਹ ਵੀ ਇਹੋ ਜਿਹੇ ਇੰਪੋਰਟੈਂਟ ਟਾਈਮ ਤੇ, ਜਿਹੜੇ ਟਾਈਮ ਤੇ ਇਲੈਕਸ਼ਨ ਹੋਣੀ ਹੈ, ਜਿਹੜੇ ਟਾਈਮ ਤੇ ਉਹਨਾਂ ਦੀ ਵਾਈਫ ਦੀ ਇੱਕ ਉਹਦੀ ਵਾਈਫ ਨੇ ਕਮਬੈਕ ਕੀਤਾ ਮੂਵੀ ਦੇ ਵਿੱਚ, ਉਹ ਮੇਜਰ ਫਿਲਮ ਰਿਲੀਜ਼ ਹੋਣੀ ਸੀ, ਉਹ ਲੰਡਨ ਬੈਠੇ ਆ, ਨਾ ਕੋਈ ਬਿਆਨ ਦੇ ਰਹੇ ਆ।
ਖਾਸ ਕਰ ਜਦੋਂ ਪਾਰਟੀ ਨੂੰ ਲੋੜ ਆ ਚੋਣਾਂ ਦੇ ਵਿੱਚ,
ਖਾਸ ਕਰਕੇ ਜਦੋਂ ਹੁਣ ਪਾਰਟੀ ਨੂੰ ਲੋੜ ਹੈ, ਤੁਹਾਡਾ ਲੀਡਰ ਜਿਹੜਾ ਵੱਡਾ ਲੀਡਰ ਤੁਹਾਡਾ ਕੇਜਰੀਵਾਲ ਅੰਦਰ ਹੈ, ਉਹ ਤੋਂ ਤੁਸੀਂ ਇੱਥੇ ਪੰਜਾਬ ਦੇ ਵਿੱਚ ਆਪਦੇ ਆਪ ਨੂੰ ਇੱਕ ਅਪਰ ਲੇਅਰ ਦੇ ਜਿਹੜੇ ਵਿੱਚ ਲੀਡਰਾਂ ਦੇ ਵਿੱਚ ਬਣਾ ਰੱਖਿਆ ਹੈਗਾ, ਕਾਊਂਟ ਕਰਦੇ ਹੋਗੇ, ਤੇ ਉਹ ਬੰਦਾ ਹੈ ਨਹੀਂਗਾ। ਉਹਦੇ ਬਹੁਤ ਸਾਰੇ ਮਾਇਨੇ ਗਿਣੇ ਜਾ ਰਹੇ ਆ। ਕੁੰਵਰ ਵਿਜੇ ਪ੍ਰਤਾਪ ਜੀ ਸਹੀ ਵੀ ਹੋ ਸਕਦੇ ਆ ਕਿ ਹੋ ਸਕਦਾ ਇਹਨਾਂ ਨੇ ਫਸਾਇਆ ਹੋਵੇ, ਹੋ ਸਕਦਾ ਇਹਨਾਂ ਨੇ ਨਾਂ ਨੂੰ ਲਿਆ ਹੋਵੇ, ਪਰ ਉਹ ਲਿਕਰ ਸਕੈਮ ਦੇ ਵਿੱਚ ਵੀ ਦੇਖੋ, ਆਪਾਂ ਜਦੋਂ ਦੇਖੀਏ ਉਹਨੂੰ ਵੱਡੇ ਡੈਪਥ ਦੇ ਨਾਲ ਦੇਖੀਏ, ਉਹ 'ਚ ਜਿਹੜੀ ਆਪਣਾ ਇਰਰੈਗੂਲੈਰਿਟੀ ਜਿਹਨੂੰ ਕਹਿੰਦੇ ਗੜਬੜੀ ਤੇ ਬਹੁਤ ਸਾਫ਼ ਦਿਖਦੀ ਪਈ ਹੈ। 70 ਜਣਿਆਂ ਨੂੰ ਜਿਹੜੇ 70-75 ਜਣਿਆਂ ਨੂੰ ਜਦੋਂ ਇੱਕ ਥੋਕ ਦਾ ਡਿਪੂ ਮਿਲਦਾ ਸੀਗਾ, ਕਿਤੇ 3-4 ਬੰਦਿਆਂ ਨੂੰ ਮਿਲ ਰਿਹਾ। ਕਿਤੇ ਪਹਿਲਾਂ ਪ੍ਰੋਫਿਟ ਦਿੱਲੀ ਦੇ ਵਿੱਚ 2% ਹੁੰਦਾ ਸੀ, ਸਿੱਧਾ ਵਧਾ ਕੇ 12% ਕਰ ਦਿੱਤਾ। ਪੰਜਾਬ ਦੇ ਵਿੱਚ 5% ਹੁੰਦਾ ਸੀ, ਸਿੱਧਾ ਵਧਾ ਕੇ 10% ਕਰ ਦਿੱਤਾ। ਉਸ ਤੋਂ ਇਲਾਵਾ ਉਹੀ ਬੰਦੇ ਪੰਜਾਬ 'ਚ, ਉਹੀ ਕੰਪਨੀਆਂ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸਾਊਥ ਨਾਲ ਲੈਣ ਦੇਣਾ ਹੋਰ ਜੇ ਉਹ ਬਹੁਤ ਸਾਰੀ ਕੜੀਆਂ ਨੇ।
ਪਰ ਮਾਣਿਕ ਜੀ, ਬਣ ਗਈ ਅਗਲੀ ਗੱਲ ਇੰਟਰਸਟਿੰਗ ਤਾਂ ਇਹ ਆ ਕਿ ਦਿੱਲੀ ਵਾਲੀ ਪਾਲਿਸੀ ਸੇਮ ਇਹਨਾਂ ਨੇ ਪੰਜਾਬ ਦੇ ਵਿੱਚ ਲਾਗੂ ਕੀਤੀ। ਜੇ ਉੱਥੇ ਸ਼ਰਾਬ ਘੁਟਾਲੇ ਦੇ ਵਿੱਚ ਉਸ ਨੀਤੀ ਤੇ ਸੰਜੇ ਸਿੰਘ, ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਜੇਲ੍ਹ ਦੇ ਵਿੱਚ ਹੋ ਸਕਦੇ ਨੇ, ਫਿਰ ਜੇ ਇੱਧਰ ਕਿਤੇ ਈਡੀ ਦਾ ਮੂੰਹ ਇਸ ਮਸਲੇ ਦਾ ਜਦੋਂ ਕਿਤੇ ਪੰਜਾਬ ਦੀ ਜਾਂਚ ਹੋਊਗੀ, ਤਾਂ ਫਿਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਨੇ, ਚਾਹੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਤਾਂ ਫਿਰ ਹੋ ਸਕਦਾ ਜੇਲ੍ਹ ਦਾ ਸਫ਼ਰ ਇਹਨਾਂ ਨੂੰ ਵੀ ਕਰਨਾ ਪੈ ਜੇ ਪੰਜਾਬ ਵਾਲਿਆਂ ਨੂੰ।
ਨਹੀਂ, ਜਲਦੀ ਹੋਊਗਾ। ਈਡੀ ਨੇ ਇਹਦੀ ਕਰਦੇ ਪਏ ਆ। ਇਹਨਾਂ ਦੇ ਜਿਹੜੇ ਉਸ ਟਾਈਮ ਦੇ ਜਿਹੜੇ ਐਕਸਾਈਜ਼ ਕਮਿਸ਼ਨਰ ਨੇ ਵਰੁਣ ਰੂਜਮ, ਉਹਨਾਂ ਦੇ ਵੀ ਛਾਪਾ ਮਾਰਿਆ ਸੀਗਾ ਤੇ ਫਾਈਨੈਂਸ਼ੀਅਲ ਹਾਂ, ਸੱਦਿਆ ਸੀ।
ਸ਼ਾਇਦ ਉਹਨਾਂ ਨੂੰ ਜਾਂਚ ਲਈ ਸੱਦਿਆ ਵੀ ਸੀ।
ਫਾਈਨੈਂਸ਼ੀਅਲ ਕਮਿਸ਼ਨਰ ਸੀਗੇ ਕੈਪ ਸਿਨਹਾ, ਉਹਨਾਂ ਨਾਲ ਵੀ ਉਹਨਾਂ ਨੇ ਕੀਤਾ। ਤੇ ਇਸ ਦੇ ਨਾਲ ਹੀ ਜਿਹੜੇ ਹਰਪਾਲ ਚੀਮਾ ਜੀ ਨੇ, ਉਹਨਾਂ ਨਾਲ ਵੀ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੁੱਛਗਿੱਛ ਹੋਊਗੀ। ਤਾਂ ਕਰਕੇ ਮੈਨੂੰ ਲੱਗਦਾ ਇੱਧਰ ਪੰਜਾਬ ਵੱਲ ਵੀ ਛੇਤੀ ਵਧਣਾ ਚਾਹੀਦਾ ਇਹਨਾਂ ਨੂੰ।
ਸ਼ੁਕਰੀਆ ਮਾਣਕ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ। ਸੋ ਸਨ manik goyal, ਜਿਨ੍ਹਾਂ ਦੇ ਨਾਲ ਗੱਲਬਾਤ ਤੁਸੀਂ ਸੁਣੀ। ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।